ਜੀਵਨ ਕਿਸਾਰਿਆਂ ਨੂੰ ਪਤਾਏਗਾ ਹੁਣ ਆਪਣਾ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਪਰਾਲੀ ਜਿਹੜੀ ਇੱਕ ਸਮੱਸਿਆ ਹੈ ਜਿਹਦੇ ਵਿੱਚ ਆਪਾਂ ਕਾਫੀ ਸਫਲ ਹੋਏ ਆ ਪਿਛਲੇ ਟਾਈਮ ਦੇ ਦੌਰਾਨ ਪੂਰੇ ਪਟਿਆਲਾ ਦੇ ਜਿਹੜੇ ਕਿਸਾਨ ਨੇਗੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਪਿਛਲੀ ਵਾਰੀ ਲਗਭਗ 50% ਆਪਣੇ ਕੇਸਸ ਰਿਡਿਊਸ ਹੋਏ ਸੀਗੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੀ ਇਸ ਵਾਰ ਸਾਡੇ ਕੋਲ ਹੋਰ ਮਸ਼ੀਨਾ ਅਸੀਂ ਇਨਫਿਊਜ਼ ਕੀਤੀ ਹੈਗੀ ਜਿਹਦੀ ਮੈਪਿੰਗ ਵਗੈਰਾ ਹੋਈ ਹੈ ਪ੍ਰੋਪਰ ਸਾਡੇ ਵਿਲੇਜ ਲੈਵਲ ਅਫਸਰ ਅਸੀਂ ਲਾਏ ਨੇ ਕਲਸਟਰ ਲੈਵਲ ਅਫਸਰ ਲਾਏ ਨੇ ਜਿਹੜੇ ਕਿ ਸਿਰਫ ਔਰ ਸਿਰਫ ਕਿਸ ਚਿੰਗਰੀ ਮੁਹਿਆ ਕਰਵਾਇ ਕਰਾਉਣ ਵਾਸਤੇ ਲਾਏ ਤਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਮੈਨੂੰ ਪਹਿਲੀ ਵਾਰੀ ਪਤਾ ਹੈਗਾ ਕਿ ਸੀਜ਼ਨ ਟਾਈਮ ਥੋੜਾ ਘੱਟ ਹੁੰਦਾ ਹੈਗਾ ਬਹੁਤ ਸਾਨੂੰ ਪਰੇਸ਼ਾਨੀਆਂ ਹੁੰਦੀਆਂ ਹੈਗੀਆਂ ਬਟ ਇਹਦੇ ਨਾਲ ਹੀ ਨਾਲ ਮੈਂ ਕਾਫੀ ਕਿਸਾਨ ਆਗੂਆਂ ਨੂੰ ਮਿਲੀ ਹਾਂ ਯੂਨੀਅਨ ਦੇ ਪ੍ਰਧਾਨਾਂ ਨੂੰ ਮਿਲੀ ਹਾਂ ਜਿਨ੍ਹਾਂ ਨੇ ਮੇਰੇ ਤੇ ਅਨੁਚੇ ਲੈਂਦਾ ਹੈਗਾ ਕਿ ਉਹ ਕਈ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਤੇ ਇਸ ਕਰਕੇ ਜਿੱਥੇ ਇੱਕ ਪਾਸੇ ਸਾਡੀ ਧਰਤੀ ਦੀ ਜਿਹੜੀ ਧਰਤੀ ਮਾਂ ਹੈ ਉਹਦੀ ਉਪਜਾਊ ਸ਼ਕਤੀ ਵੱਧਦੀ ਹੈਗੀ ਉਹਦੇ ਨਾਲ ਹੀ ਨਾਲ ਜਿਹੜਾ ਪੋਲੂਸ਼ਨ ਹੈਗਾ ਜਿਹੜਾ ਆਪਣੇ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਹਾਨ ਕਰਦਾ ਹੈਗਾ ਜਿਹੜਾ ਸਾਡੇ ਵਾਸਤੇ ਹਾਨੀਕਾਰਕ ਹੈਗਾ ਉਹ ਵੀ ਘਟਦਾ ਹੈਗਾ ਤੇ ਇਹਦਾ ਫਾਇਦਾ ਕਾਫੀ ਲੋਕਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੇ ਜਿਹੜੇ ਉਪਿੜੀ ਚ ਸੀਜ਼ਨ ਇਚ ਕੇਸਸ ਆਉਂਦੇ ਐ ਅਲਰਜੀਜ਼ ਦੇ ਉਹ ਘਟ ਜਾਂਦੇ ਹੈਗੇ ਤਾਂ ਇਸੇ ਦੀ ਲਗਾਤਾਰਤਾ ਇਚ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਤੇ ਸਦਾ ਦਿੰਦੀ ਆ ਕਿ ਇਸ ਬਾਰੇ ਜਿਹੜੀ ਸਾਰੀ ਮੁਹਿੰਮ ਹੈਗੀ ਕਿ ਜੀ ਅਸੀਂ ਬਿਲਕੁਲ ਅਗ ਨਹੀਂ ਲਾਣੀ ਅਸੀਂ ਇਸ ਟਵਲ ਬਰਨਿੰਗ ਨੂੰ ਬਿਲਕੁਲ ਕਰਬ ਕਰਦੇ ਨੇ ਆਪਣੇ ਵਾਸਤੇ ਆਪਣੇ ਬਜ਼ੁਰਗਾਂ ਦੇ ਵਾਸਤੇ ਤੇ ਆਪਣੀ ਔਨ ਵਾਲੇ ਜਨਰੇਸ਼ਨ ਵਾਸਤੇ ਤਾਂ ਇਹਦੇ ਲਈ ਅਸੀਂ ਬਿਲਕੁਲ ਤਤਪਰਾਂ ਤਿਆਰ ਆ ਅਸੀਂ ਕੰਟਰੋਲ ਰੂਮ ਬਣਾਇਆ ਹੈ ਕਾਲ ਸੈਂਟਰ ਬਣਾਇਆ ਹੈਗਾ ਇੱਕ ਉੱਤਮ ਐਪ ਹੈਗੀ ਕਿਸਾਨ ਉन्नत ਕਿਸਾਨ ਐਪ ਹੈਗੀ ਜਿਹਦੇ ਚ ਕੀ ਮਸ਼ੀਨਰੀ ਦੇਖ ਸਕਦੇ ਹੋ ਇਹਦੇ ਨਾਲ ਹੀ ਨਾਲ WhatsApp ਚੈਟਬੋਟ WhatsApp ਹੈਲਪਲਾਈਨ ਸਾਰੀ ਕੁਝ ਅਸੀਂ ਲਾਂਚ ਕਰਨ ਲੱਗੇ ਆ ਆ ਜਿਹੜੀ ਤੁਹਾਨੂੰ ਅਸੀਂ ਟਾਈਮ ਟਾਈਮ ਸਿਰ ਦੱਸਦੇ ਜਾਵਾਂਗੇ ਉਹਦੇ ਬਾਰੇ ਜਿਹੜੀ ਮਸ਼ੀਨਰੀ ਹੈਗੀ ਉਹ ਕਿੱਥੇ ਅਵੇਲੇਬਲ ਹੈਗੀ ਆ ਕਿਦਾਂ ਉਹਨੂੰ ਬਿਹਤਰੀਨ ਨਾਲ ਅਸੀਂ ਯੂਜ਼ ਕਰ ਸਕਦੇ ਆ ਕੋਆਪਰੇਟਿਵ ਵਿੱਚ ਜਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਉਹਨੂੰ ਸਾਰੇ ਯੂਜ਼ ਆਪਣਾ ਸ਼ੇਅਰਿੰਗ ਕਰਕੇ ਜਿੱਦਾਂ ਯੂਜ਼ ਕਰ ਸਕਦੇ ਆ ਇਹਦੇ ਵਿੱਚ ਮੈਂ ਜਿਹੜੇ ਆਪਣੇ ਮੋਤਵਾਰ ਬੰਦੇ ਹੈਗੇ ਨੰਬਰਦਾਰ ਹੈਗੇ ਚੌਕੀਦਾਰ ਹੈਗੇ ਉਹਨਾਂ ਦੇ ਸਭ ਦਾ ਸਹਿਯੋਗ ਮੰਗਦੀ ਆ ਕਿ ਜੇ ਤੁਸੀਂ ਲੋਕਾਂ ਦੀ ਸਮੱਸਿਆ ਸਾਨੂੰ ਦੱਸਣੀ ਹੈਗੀ ਤੇ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈਗਾ ਕਿ ਮਸ਼ੀਨ ਦੀ ਵਰਤੋਂ ਵੱਧ ਤੋਂ ਵੱਧ ਲੈਣ ਜੇਕਰ ਕਿਸੇ ਨੂੰ ਮਸ਼ੀਨ ਨਹੀਂ ਹੁੰਦੀ ਮੇਰੀ ਇੰਨੀਕ ਬੇਨਤੀ ਹੈ ਤੁਹਾਡੇ ਤੋਂ ਕਿ ਆਪਾਂ ਇੱਕ ਕਾਮਨ ਰਿਸੋਰਸ ਪੂਲ ਹੈਗਾ ਜਿਹਨੂੰ ਸਾਰੇ ਰਲ ਮਿਲ ਕੇ ਯੂਜ਼ ਕਰਨਾ ਹੈ ਤਾਂ ਥੋੜਾ ਜਿਹਾ ਸਹਿਯਮ ਰੱਖੇ ਇਸੀ ਸੀਜ਼ਨ ਦੌਰਾਨ ਤੁਹਾਨੂੰ ਸਾਰੀ ਮਸ਼ੀਨ ਅਸੀਂ ਮੁਹੱਈਆ ਕਰਾਵਾਂਗੇ ਪਰ ਆਪਾਂ ਅਗਨੀ ਲਾਣੀ ਆਪਣੇ ਵਾਸਤੇ ਆਪਣੇ ਫਿਊਚਰ ਵਾਸਤੇ ਧੰਨ